ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਦੋਂ ਅਸੀਂ ਵੈਡਿੰਗ ਦੇ ਵਿੱਚ ਜੈਂਟਸ ਪੈਂਟ ਸ਼ਰਟ ਜਿਹਦੇ ਪੈਕ ਕਰਕੇ ਦਿੰਨੇ ਆ, ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਗਿਫਟ ਪੈਕ ਕਰ ਸਕਦੇ ਹਾਂ, ਫੋਲਡਿੰਗ ਕਰ ਸਕਦੇ ਹਾਂ। ਤੇ ਉਹਦੇ ਲਈ ਅਸੀਂ ਸਭ ਤੋਂ ਪਹਿਲਾਂ ਸ਼ਰਟ ਲੈ ਲਈ। ਸ਼ਰਟ ਨੂੰ ਇਸ ਤਰੀਕੇ ਨਾਲ ਟਰਾਇੰਗਲ 'ਚ ਫੋਲਡ ਕਰਤਾ, ਫਿਰ ਟਰਾਇੰਗਲ, ਫਿਰ ਟਰਾਇੰਗਲ, ਤੇ ਇਸ ਤਰੀਕੇ ਦੇ ਨਾਲ ਇਹ ਫੋਲਡ ਹੋ ਜਾਵੇਗੀ। ਫਿਰ ਅਸੀਂ ਕੀ ਕਰਨਾ, ਇਹਨੂੰ ਆਪੋਜ਼ਿਟ ਸਾਈਡ ਕਰ ਲੈਣਾ ਹੈ, ਪੁੱਠਾ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਫਿਰ ਤੁਸੀਂ ਕਰਨਾ ਹੈ। ਤੇ ਜਦੋਂ ਅਸੀਂ ਆਪੋਜ਼ਿਟ ਸਾਈਡ ਕਰ ਲਈ ਪੁੱਠਾ, ਤੇ ਫਿਰ ਇਹ ਦੋਨੋਂ ਆਹਮੋ ਸਾਹਮਣੇ ਵਾਲੇ ਕੋਰਨਰ ਜਿਹੜੇ ਆ ਮਿਲਾ ਦਿੱਤੇ। ਤੇ ਫਿਰ ਜਿੱਧਰੋਂ ਓਪਨ ਹੈ, ਉੱਧਰੋਂ ਅਸੀਂ ਉੱਪਰ ਨੂੰ ਕਰਕੇ ਇਹਨੂੰ ਵਿੱਚ ਜਰਾ ਇਨਸਰਟ ਕਰ ਦਿੱਤਾ, ਚੰਗੀ ਤਰ੍ਹਾਂ ਐਡਜਸਟ ਕਰ ਦੇਣਾ। ਤੇ ਫਿਰ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ ਸਿੱਧਾ ਕਰ ਦੇਣਾ। ਤੇ ਉੱਪਰੋਂ ਜਿਹੜੀ ਆ ਇਹ ਤਿਕੋਣ ਬਣੀ ਆ, ਉੱਪਰੋਂ ਕੋਨੇ ਦੇ ਉੱਤੋਂ ਅਸੀਂ ਇਹਨੂੰ ਕਰ ਦੇਣਾ ਹੈ ਫੋਲਡ ਇਸ ਤਰੀਕੇ ਨਾਲ। ਤੇ ਦੇਖੋ, ਕਾਲਰ ਦੀ ਸ਼ੇਪ ਆ ਗਈ ਤੇ ਕਿੰਨੀ ਵਧੀਆ ਜਿਹੜੀ ਸ਼ਰਟ ਵਾ ਉਹ ਫੋਲਡ ਹੋ ਗਈ ਹੈ। ਇਹ ਬਿਲਕੁਲ ਜਿਹੜੀ ਰੈਡੀਮੇਡ ਸ਼ਰਟ ਦੀ ਤਰ੍ਹਾਂ ਫੋਲਡ ਹੋ ਗਈ ਹੈ। ਤੇ ਇਸ ਤਰੀਕੇ ਨਾਲ ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹਨੂੰ ਫੋਲਡ ਕਰਕੇ ਤੇ ਪੈਕ ਕਰ ਸਕਦੇ ਹੋ। ਨੀਚੇ ਅਸੀਂ ਰੱਖ ਲਈਏ ਪੈਂਟ ਤੇ ਉੱਪਰ ਸ਼ਰਟ। ਤੇ ਹੁਣ ਅਸੀਂ ਇਹਨੂੰ ਕਿਸੇ ਵੀ ਪੈਕਿੰਗ ਕਵਰ ਦੇ ਵਿੱਚ, ਪੋਲੀਥੀਨ ਦੇ ਵਿੱਚ ਅਸੀਂ ਪਾ ਕੇ ਤੇ ਕਿਸੇ ਨੂੰ ਗਿਫਟ ਕਰ ਸਕਦੇ ਹਾਂ। ਇਹ ਦੂਸਰੀ ਟ੍ਰਿਕ ਜਿਹੜੀ ਹੈ, ਸ਼ਰਟ ਨੂੰ ਅਸੀਂ ਕਰ ਲਿਆ ਫੋਲਡ, ਇਸ ਤਰੀਕੇ ਨਾਲ ਪੈਂਟ ਦੇ ਉੱਪਰ ਰੱਖ ਲਿਆ ਹੈ। ਇੱਕ ਫੋਲਡ ਕਰਕੇ ਫਿਰ ਅਸੀਂ ਇਹਨੂੰ ਟਰਾਇੰਗਲ ਸ਼ੇਪ ਦੇ ਵਿੱਚ ਕੋਨ ਟਾਈਪ 'ਚ ਕਰਕੇ ਫੋਲਡ ਤੇ ਇਸ ਤਰੀਕੇ ਨਾਲ ਕਰ ਲਾਂਗੇ। ਇਹ ਸਭ ਤੋਂ ਈਜ਼ੀਐਸਟ ਮੈਥਡ ਹੈ, ਇਹਨੂੰ ਬੱਚੇ ਵੀ ਕਰ ਸਕਦੇ ਨੇ ਫੋਲਡ। ਦੇਖੋ ਕਿੰਨਾ ਸੌਖਾ ਤਰੀਕਾ ਹੈ। ਨਾਰਮਲ ਸਿੱਧੀ ਪੈਕਿੰਗ ਨਾਲੋਂ ਤਾਂ ਥੋੜ੍ਹਾ ਜਿਹੀ ਕ੍ਰੀਏਟੀਵਿਟੀ ਕਰਨੀ ਵਧੀਆ ਹੈ। ਅਗਲੀ ਜਿਹੜੀ ਤਰੀਕਾ ਉਹਦੇ ਵਿੱਚ, ਆਈਡੀਏ ਵਿੱਚ ਤੁਸੀਂ ਇੱਕ ਫੋਲਡ ਕਰਕੇ ਵਿੱਚ ਕੋਈ ਵੀ ਗੱਤਾ, ਪੇਪਰ ਜਾਂ ਸਪੰਜ ਵਗੈਰਾ ਕੁਛ ਵੀ, ਫੋਮ ਸ਼ੀਟ ਦੇ ਸਕਦੇ ਹੋ ਇਸ ਤਰੀਕੇ ਨਾਲ ਫੋਲਡ ਕਰਕੇ, ਤਾਂ ਜੋ ਉਹਦਾ ਬੇਸ ਥੋੜ੍ਹਾ ਹਾਰਡ ਹੋ ਜਾਏ ਇਸ ਤਰੀਕੇ ਨਾਲ। ਫਿਰ ਸ਼ਰਟ ਨੂੰ ਅਸੀਂ ਇੱਕ ਸਾਈਡ ਤੋਂ ਇੱਦਾਂ ਦੋ ਕੁ ਗਿੱਠਾਂ ਅਸੀਂ ਜਿਹੜਾ ਵਾ 6-7 ਮੀ ਜਿਹੜਾ ਵਾ ਸੈਂਟੀਮੀਟਰ ਇਹਨੂੰ ਕਰ ਲਿਆ ਹੈ, 6-7 ਇੰਚ ਜਿਹੜਾ ਕਰ ਲਿਆ ਹੈ ਫੋਲਡ। ਤੇ ਸੈਂਟਰ 'ਚ ਰੱਖ ਕੇ ਪੈਂਟ ਜਿਹੜੀ ਆ ਇੰਚ ਕੁ ਜਿਹੜੀ ਨੀਚੇ ਰੱਖਣੀ ਆ, ਸ਼ਰਟ ਉੱਪਰ ਹੋਵੇ। ਤੇ ਇੱਕ ਵਾਰੀ ਇਸ ਤਰੀਕੇ ਨਾਲ ਕਰਕੇ ਫਿਰ ਦੂਸਰੀ ਵਾਰੀ ਇਸ ਤਰੀਕੇ ਨਾਲ ਪੂਰੇ ਇੱਕਦਮ ਖਿੱਚ ਕੇ ਵਿੱਚ ਜਿਹੜੇ ਸਿਲਵਟਾਂ ਵੱਟ ਨਾ ਪੈਣ। ਤੇ ਇੱਥੋਂ ਵੀ ਅਸੀਂ ਜਿਹੜਾ ਥੱਲਿਓਂ ਚੰਗੀ ਤਰ੍ਹਾਂ ਐਡਜਸਟ ਕਰ ਲਵਾਂਗੇ ਸਫਾਈ ਦੇ ਵਿੱਚ। ਤੇ ਫਿਰ ਇੱਥੇ ਅਸੀਂ ਲਗਾ ਲਵਾਂਗੇ ਪਿੰਨ।
ਤੇ ਪਿੰਨ ਲਗਾ ਕੇ ਇਹਨੂੰ ਅਸੀਂ ਓਪੋਜਿਟ ਸਾਈਡ ਨੂੰ ਫਿਰ ਫੋਲਡ ਕਰਾਂਗੇ, ਇਹ ਇਸ ਤਰੀਕੇ ਨਾਲ। ਤੇ ਇਧਰਲੀ ਸਾਈਡ ਉੱਤੇ ਅਸੀਂ ਫਿਰ ਕੀ ਕਰਾਂਗੇ? ਇਹ ਦੇਖੋ, ਸਾਰਾ ਕੱਪੜਾ ਅੰਦਰ ਇਨਸਰਟ ਕਰਕੇ ਤੇ ਇਹਦੇ ਕਾਰਨਰਾਂ ਦੇ ਉੱਤੇ ਅਸੀਂ ਕੀ ਕਰਾਂਗੇ? ਪਿੰਨ ਲਗਾ ਦੇਵਾਂਗੇ। ਇੱਕ ਪਿੰਨ ਇੱਥੇ ਲਗਾਤੀ ਤੇ ਦੂਸਰੀ ਪਿੰਨ ਅਸੀਂ ਇੱਥੇ ਲਗਾ ਦੇਵਾਂਗੇ। ਇਹਦੇ ਨਾਲ ਚੰਗੀ ਤਰ੍ਹਾਂ ਇਹ ਜਿਹੜੀ ਫੋਲਡਿੰਗ ਆ ਕਵਰ ਹੋ ਗਈ ਹੈ। ਤੇ ਇਹਨੂੰ ਹੁਣ ਅਸੀਂ ਗਿਫਟ ਪੈਕ ਵਿੱਚ ਪੋਲੀਥੀਨ ਵਿੱਚ ਪਾ ਕੇ ਤੇ ਕਿਸੇ ਨੂੰ ਗਿਫਟ ਲਈ ਦੇਣ ਲਈ ਤਿਆਰ ਹੈ। ਤੇ ਦੇਖਣ ਵਾਲੇ ਦਾ ਵੀ ਮਨ ਖੁਸ਼ ਹੋ ਜਾਵੇਗਾ ਪੈਕਿੰਗ ਦੇਖ ਕੇ ਵੀ ਕਿਸੇ ਨੇ ਸਾਡੇ ਵਾਸਤੇ ਮਿਹਨਤ ਕੀਤੀ ਹੈ। ਦੇਖੋ ਕਿੰਨੀ ਵਧੀਆ ਜਿਹੜੀ ਆ ਇਹਨਾਂ ਦੀ ਲੁੱਕ ਤਿਆਰ ਹੋਈ ਹੈ। ਅਗਲੀ ਟਿਪਸ ਵਿੱਚ ਤੁਸੀਂ ਕੀ ਕਰਨਾ ਹੈ? ਇਸ ਤਰੀਕੇ ਨਾਲ ਜਿਹੜੀ ਸ਼ਰਟ ਫੋਲਡ ਕਰ ਲੈਣੀ ਹੈ। ਫਿਰ ਉੱਤੋਂ 2 ਇੰਚ ਅਸੀਂ ਫਿਰ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰਕੇ ਫਿਰ ਇਸ ਤਰੀਕੇ ਨਾਲ ਵੀ ਸ਼ੇਪ 'ਚ ਕਰੀ ਜਾਣਾ ਹੈ। ਫਿਰ ਨੀਚੋਂ ਫੜੀ ਗਿੱਠ ਕੁ ਤਾਂ ਉੱਪਰ ਕਰਕੇ ਫਿਰ ਵੀ ਸ਼ੇਪ 'ਚ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ। ਚੰਗੀ ਤਰੀਕੇ ਨਾਲ ਸੈੱਟ ਕਰ ਲੈਣਾ। ਦੇਖੋ, ਫਿਰ ਅਸੀਂ ਇੱਕ ਗਿੱਠ ਉੱਪਰ ਕਰ ਲਿਆ, ਫਿਰ ਇਸ ਤਰੀਕੇ ਨਾਲ ਫੋਲਡ ਕਰ ਲਿਆ। ਤੇ ਬਾਕੀ ਨੀਚੇ ਜਿੰਨਾ ਵੀ ਕੱਪੜਾ ਬਚਿਆ ਹੈ, ਉਹਨੂੰ ਅਸੀਂ ਤਾਂ ਨੂੰ ਉੱਪਰ ਨੂੰ ਫੋਲਡ ਕਰ ਲਿਆ। ਤੇ ਇਹ ਵੀ ਦੇਖੋ ਕਿੰਨੀ ਵਧੀਆ ਫੋਲਡਿੰਗ ਹੋ ਗਈ ਹੈ ਸ਼ਰਟ ਦੀ, ਇੱਕਦਮ ਐਨ ਗੁੱਡ ਲੁਕਿੰਗ ਲੱਗ ਰਹੀ ਹੈ। ਤੇ ਹੁਣ ਅਸੀਂ ਇਹਨੂੰ ਪੈਂਟ ਦੇ ਨਾਲ ਐਡਜਸਟ ਕਰ ਲਵਾਂਗੇ। ਪੈਂਟ ਦਾ ਕੱਪੜਾ ਇਸ ਤਰੀਕੇ ਨਾਲ ਖਿਲਾਰ ਕੇ ਵਿੱਚ ਰੱਖ ਕੇ ਸ਼ਰਟ ਸਾਈਡਾਂ ਤੋਂ ਅਸੀਂ ਇਸ ਤਰੀਕੇ ਦੇ ਨਾਲ ਫੋਲਡ ਕਰ ਦੇਵਾਂਗੇ। ਬਿਲਕੁਲ ਐਨ ਸਫਾਈ ਦੇ ਵਿੱਚ ਫੋਲਡਿੰਗ ਕਰਨੀ ਹੈ। ਤੇ ਇੱਥੇ ਅਸੀਂ ਜਿਹੜੀ ਹੈ ਉਹ ਪਿੰਨ ਲਗਾ ਲਵਾਂਗੇ। ਨੀਚੇ ਤੱਕ ਅਸੀਂ ਚੰਗੀ ਤਰ੍ਹਾਂ ਇਹਦੇ ਵੱਟ ਕੱਢ ਲੈਣੇ ਨੇ। ਹੁਣ ਅਸੀਂ ਇਹਨੂੰ ਬੈਕ ਸਾਈਡ ਨੂੰ ਕਰ ਦੇਵਾਂਗੇ ਫੋਲਡ ਤੇ ਪਿੰਨ ਲਗਾ ਲਵਾਂਗੇ ਪਹਿਲਾਂ, ਤਾਂ ਜੋ ਇਹ ਜਿਹੜਾ ਅਸੀਂ ਫੋਲਡ ਕੀਤਾ ਇਹ ਕੱਪੜਾ ਉਹ ਨਿਕਲੇ ਨਾ, ਚੰਗੀ ਤਰ੍ਹਾਂ ਸੈੱਟ ਹੋ ਜੇ। ਤੇ ਜੇ ਤੁਸੀਂ ਸ਼ਰਟ 'ਤੇ ਵੀ ਚਾਹੋ ਤਾਂ ਇੱਥੇ ਵੀ ਪਿੰਨ ਲਗਾ ਸਕਦੇ ਹੋ। ਤੇ ਇਸ ਤਰੀਕੇ ਨਾਲ ਹੁਣ ਜਿਹੜਾ ਕੱਟ ਪੀਸ ਵਾਲਾ ਕੱਪੜਾ ਹੈ ਪੈਂਟ ਦਾ, ਉਹਨੂੰ ਅੰਦਰ ਵੱਲ ਇਨਸਰਟ ਕਰ ਦੇਵਾਂਗੇ। ਤੇ ਹੁਣ ਕੀ ਹੈ, ਇਹਨੂੰ ਅਸੀਂ ਗਿਫਟ ਪੈਕ ਵਿੱਚ ਪੈਕ ਕਰ ਦਾਂਗੇ ਪੋਲੀਥੀਨ ਵਿੱਚ, ਤੇ ਇਹ ਵੀ ਗਿਫਟ ਦੇਣ ਲਈ ਤਿਆਰ ਹੈ। ਕਿੰਨੀ ਸੋਹਣੀ ਗੁੱਡ ਲੁਕਿੰਗ ਲੱਗ ਰਹੀ ਹੈ ਵੀ। ਤੇ ਤੁਸੀਂ ਆਰਾਮ ਦੇ ਨਾਲ ਇਸ ਤਰ੍ਹਾਂ ਪੈਕ ਕਰਕੇ ਤੇ ਜਿਹੜੇ ਅਸੀਂ ਕਿਸੇ ਨੂੰ ਤੋਹਫੇ ਦਿੰਦੇ ਹਾਂ, ਸੂਟ ਦਿੰਦੇ ਹਾਂ, ਉਹਨੂੰ ਹੋਰ ਵੀ ਸ਼ਾਨਦਾਰ ਬਣਾ ਸਕਦੇ ਹਾਂ। ਇਹ ਅਗਲੀ ਜਿਹੜੀ ਪੈਕਿੰਗ ਹੈ, ਇਹ ਬਿਲਕੁਲ ਆਸਾਨ ਹੈ। ਸਿੰਪਲ ਨੋਰਮਲ ਅਸੀਂ ਜਿਹੜੀ ਹੈ ਸ਼ਰਟ ਨੂੰ ਪੈਕ ਕੀਤਾ, ਸੌਰੀ, ਫੋਲਡ ਕੀਤਾ ਇਸ ਤਰੀਕੇ ਦੇ ਨਾਲ ਲੈਂਥ ਵਾਈਜ਼। ਫਿਰ ਅਸੀਂ ਪੈਂਟ ਨੂੰ ਪਹਿਲਾਂ ਅਸੀਂ ਫੋਲਡ ਕਰ ਲਵਾਂਗੇ। ਬਿਲਕੁਲ ਐਨ ਸਕੁਏਅਰ ਸ਼ੇਪ ਵਿੱਚ ਹੋਣੀ ਚਾਹੀਦੀ ਹੈ।
ਫਿਰ ਸ਼ਰਟ ਨੂੰ ਸਾਈਡਾਂ ਤੋਂ ਇੱਕ ਇੱਕ ਫੋਲਡ ਕਰ ਲਿਆ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਤਿਕੋਣ 'ਚ ਕੁਛ ਵੀ ਨਹੀਂ ਕਰਨਾ, ਸਿੰਪਲ ਇੱਥੇ ਪੈਂਟ ਰੱਖੀ, ਸਾਈਡਾਂ ਤੋਂ ਇਸ ਤਰੀਕੇ ਨਾਲ ਫੋਲਡ ਕਰ ਦਿੱਤਾ ਤੇ ਇਹ ਵੀ ਪੈਕਿੰਗ ਕਵਰ ਵਿੱਚ ਜਾਣ ਲਈ ਤਿਆਰ ਹੈ। ਦੇਖੋ ਕਿੱਡੀ ਸੋਹਣੀ ਲੱਗ ਰਹੀ ਹੈ ਵੀ। ਇਹਦੇ ਨਾਲ ਅਸੀਂ ਰੁਮਾਲ ਰੱਖ ਸਕਦੇ ਹਾਂ, ਕੁਛ ਵੀ ਰੱਖ ਸਕਦੇ ਹਾਂ। ਅਗਲੀ ਪੈਕਿੰਗ ਵਿੱਚ ਅਸੀਂ ਇਸ ਤਰੀਕੇ ਦੇ ਨਾਲ ਪੈਂਟ ਰੱਖ ਕੇ ਤੇ ਇਹਨਾਂ ਨੂੰ ਸਾਈਡਾਂ ਤੋਂ ਟਰਾਇੰਗਲ ਸ਼ੇਪ 'ਚ ਕਰ ਦੇਵਾਂਗੇ ਤੇ ਇੱਕ ਦੂਜੇ ਦੇ ਆਹਮੋ ਸਾਹਮਣੇ ਇਹਨਾਂ ਨੂੰ ਫੋਲਡ ਕਰਕੇ ਇੱਥੇ ਅਸੀਂ ਲਗਾ ਦੇਵਾਂਗੇ ਪਿੰਨ। ਝਟਪਟ ਜਿਹੜੀ ਮਿੰਟਾਂ 'ਚ, ਸਕਿੰਟਾਂ 'ਚ ਪੈਕਿੰਗ ਤਿਆਰ ਹੈ ਤੇ ਇਹਨੂੰ ਵੀ ਪੋਲੀਥੀਨ ਬੈਗ 'ਚ ਪਾ ਦੇਵਾਂਗੇ ਤੇ ਗੁੱਡ ਲੁਕਿੰਗ ਲੱਗ ਰਹੀ ਹੈ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹ ਦੇਖੋ, ਅਗਲੀ ਜਿਹੜੀ ਫੋਲਡਿੰਗ ਆ, ਉਹਦੇ ਵਿੱਚ ਅਸੀਂ ਉੱਪਰੋਂ ਚੱਪਾ ਕੁ ਮੀਨਜ਼ 2 ਕੁ ਇੰਚ ਅਸੀਂ ਫੋਲਡ ਕਰ ਲਿਆ ਪਹਿਲਾਂ, ਫਿਰ ਇੱਥੇ ਅਸੀਂ ਡਬਲ ਫੋਲਡਿੰਗ ਕੀਤੀ ਹੈ। ਇੱਧਰ ਵੀ ਅਸੀਂ ਡਬਲ ਫੋਲਡਿੰਗ ਕੀਤੀ ਹੈ ਤੇ ਜਿਹੜੀ ਫੋਲਡਿੰਗ ਆ ਉਹ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਸਿੱਧੀ ਲਾਈਨ ਆਉਣੀ ਚਾਹੀਦੀ ਹੈ। ਤੇ ਪੈਂਟ ਨੂੰ ਅਸੀਂ ਸੈਂਟਰ ਵਿੱਚ ਰੱਖ ਲਿਆ ਤੇ ਅੱਧ ਚੋਂ ਪੈਂਟ ਉੱਪਰ ਨੂੰ ਫੋਲਡ ਕਰ ਦਿੱਤੀ, ਪੈਂਟ ਵਿੱਚ ਰੈਪ ਹੋ ਗਈ ਹੈ ਤੇ ਜਿਹੜਾ ਉੱਪਰੋਂ ਫੋਲਡ ਕੀਤਾ ਉਹਨੂੰ ਅਸੀਂ ਕਾਲਰ ਦੀ ਸ਼ੇਪ ਦੇ ਦਿੱਤੀ। ਦੇਖੋ, ਤੇ ਹੁਣ ਅਸੀਂ ਇਹਨੂੰ ਟਿਕਾਉਣ ਵਾਸਤੇ ਚੰਗੀ ਤਰ੍ਹਾਂ ਅੰਦਰ ਇੱਥੇ ਇਨਸਰਟ ਕਰਕੇ ਤੇ ਕਾਲਰ ਨੂੰ ਟਿਕਾਉਣ ਵਾਸਤੇ ਇੱਥੇ ਅਸੀਂ ਪਿੰਨਸ ਲਗਾ ਦੇਵਾਂਗੇ। ਤੇ ਇਹ ਵੀ ਵਧੀਆ ਗੁੱਡ ਲੁਕਿੰਗ ਫੋਲਡਿੰਗ ਪੈਕ ਤਿਆਰ ਹੋ ਗਿਆ ਹੈ। ਤੇ ਉਮੀਦ ਕਰਨ ਦੇ ਹਾਂ ਕਿ ਤੁਹਾਨੂੰ ਇਹ ਸਾਰੀਆਂ ਜਿਹੜੀਆਂ ਪੈਕਿੰਗ ਪਸੰਦ ਆ ਰਹੀਆਂ ਹੋਣਗੀਆਂ। ਜੇ ਕਿਸੇ ਨੂੰ ਪਸੰਦ ਆਵੇ ਤਾਂ ਪਲੀਜ਼ ਇਹਨੂੰ ਕਿਸੇ ਨੂੰ ਇੱਕ ਜਾਣੇ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਅਗਲੀ ਜਿਹੜੀ ਟ੍ਰਿਕ ਹੈ, ਇਹਦੇ ਵਿੱਚ ਦੇਖੋ, ਸ਼ਰਟ ਨੂੰ ਅਸੀਂ ਸਾਈਡਾਂ ਤੋਂ ਇੱਦਾਂ ਸਿੰਗਲ ਫੋਲਡ ਕੀਤਾ, ਫਿਰ ਡਬਲ ਫੋਲਡ ਕੀਤਾ ਤੇ ਇੱਧਰੋਂ ਵੀ ਅਸੀਂ ਇਸੇ ਤਰੀਕੇ ਨਾਲ ਪਹਿਲਾਂ ਸਿੰਗਲ ਫੋਲਡ ਸੀ, ਫਿਰ ਡਬਲ ਫੋਲਡ ਕੀਤਾ ਤੇ ਦੋਨੋਂ ਪਾਸੇ ਫੋਲਡ ਜਿਹੜੇ ਸੈਂਟਰ 'ਚ ਆਉਣ, ਇੱਕੋ ਜਿਹੇ ਦੋਨੋਂ ਪਾਸੇ ਮਾਰਜਨ ਹੋਣੇ ਚਾਹੀਦੇ ਨੇ। ਤੇ ਇੱਥੋਂ ਅੱਧ 'ਚੋਂ ਅਸੀਂ ਉੱਪਰ ਨੂੰ ਕਰ ਲਿਆ ਫੋਲਡ ਤੇ ਉੱਪਰੋਂ ਥੋੜ੍ਹਾ ਹਿੱਸਾ ਇਸ ਤਰੀਕੇ ਨਾਲ ਬਚਣਾ ਚਾਹੀਦਾ ਹੈ। ਤੇ ਫਿਰ ਅਸੀਂ ਪੈਂਟ ਨੂੰ ਵੀ ਇਸੇ ਤਰੀਕੇ ਨਾਲ ਜਿਹੜਾ ਵਾ ਸੈਂਟਰ ਦੇ ਵਿੱਚ ਫੋਲਡ ਕਰਾਂਗੇ। ਇਹ ਦੇਖੋ, ਬਿਲਕੁਲ ਐਨ ਸਫਾਈ ਦੇ ਵਿੱਚ ਫੋਲਡ ਕਰਨਾ ਹੈ। ਇਹਦੇ ਜਿਹੜੇ ਧਾਗੇ ਵਗੈਰਾ ਉਹ ਅੰਦਰ ਨੂੰ ਕਰ ਦਿਓ, ਬਾਹਰੋਂ ਐਨ ਇੱਕਦਮ ਸਫਾਈ ਹੋਣੀ ਚਾਹੀਦੀ ਹੈ।
ਤੇ ਅਗਲੇ ਪਾਸੇ ਵੀ ਇਸ ਤਰੀਕੇ ਨਾਲ ਕਰਦੇ। ਜਦੋਂ ਅਸੀਂ ਫੰਕਸ਼ਨ ਵਗੈਰਾ, ਮੈਰਿਜ 'ਤੇ ਜਾਂਦੇ ਹਾਂ, ਕਿਸੇ ਨੂੰ ਗਿਫਟ ਦਿੰਦੇ ਹਾਂ, ਤੇ ਸਾਨੂੰ ਇਹ ਹੁੰਦਾ ਹੈ ਕਿ ਦੇਖਣ ਵਾਲੇ ਨੂੰ ਚੰਗਾ ਲੱਗੇ। ਤੇ ਜੇ ਅਸੀਂ ਕੁਛ ਵਧੀਆ ਵੱਖਰਾ ਕਰਾਂਗੇ ਤਾਂ ਇਹ ਕੋਈ ਤੁਹਾਨੂੰ ਹਰ ਕੋਈ ਪੁੱਛੇਗਾ ਕਿ ਇਹ ਪੈਕਿੰਗ ਕਿਸ ਨੇ ਕੀਤੀ ਹੈ। ਇਹ ਪੁੱਛ ਦਾ ਜਿਹੜਾ ਵਾ ਉਹ ਕਾਰਨ ਬਣ ਸਕਦਾ ਹੈ। ਤੇ ਜੇ ਅਸੀਂ ਨੋਰਮਲੀ ਆਮ ਹੀ ਜਿਹੜਾ ਫੋਲਡਿੰਗ ਕਰਾਂਗੇ ਤਾਂ ਇਹ ਤਾਂ ਜਿਹੜੀ ਆ ਉਹ ਕੈਜੂਅਲੀ ਗੱਲ ਹੋ ਜਾਂਦੀ ਹੈ। ਕੁਛ ਅਲੱਗ ਕਰਾਂਗੇ ਤਾਂ ਫਿਰ ਕੁਛ ਅਲੱਗ ਹੀ ਉਸ ਦੀ ਚੀਜ਼ ਦਾ ਜਿਹੜਾ ਵਾ ਉਹ ਮਜ਼ਾ ਆਉਂਦਾ ਹੈ। ਤੇ ਇਹ ਜਿਹੜੀ ਪੈਕਿੰਗ ਆ, ਅਸੀਂ ਜਿਸ ਤਰ੍ਹਾਂ ਕੋਟ ਦੀ, ਬਲੇਜ਼ਰ ਦੀ ਉੱਪਰੋਂ ਕਾਲਰ ਦੀ ਸ਼ੇਪ ਹੁੰਦੀ ਆ, ਉਸ ਤਰੀਕੇ ਨਾਲ ਅਸੀਂ ਪੈਕਿੰਗ ਕਰਾਂਗੇ। ਇਹ ਪੈਂਟ ਸਾਡੇ ਜਿਹੜੇ ਉੱਪਰੋਂ ਕੋਟ ਦਾ ਕੰਮ ਦੇਵੇਗੀ। ਤੇ ਇੱਥੇ ਅਸੀਂ ਜਿਹੜੀਆਂ ਪਿੰਨਸ ਲਗਾ ਲਵਾਂਗੇ ਤਾਂ ਜੋ ਅਸੀਂ ਇਸ ਫੋਲਡਿੰਗ ਨੂੰ ਸੈੱਟ ਕਰ ਸਕੀਏ। ਤੇ ਅੰਦਰ ਜਿਹੜੀ ਇਹ ਸ਼ਰਟ ਆ, ਇਹ ਦੇਖੋ, ਇਹ ਸ਼ਰਟ ਦੀ ਕਾਲਰ ਦਾ ਕੰਮ ਦੇਵੇਗੀ ਤੇ ਨੀਚੇ ਜਿਹੜੀ ਹੈ ਉਹ ਟਾਈ ਦੀ ਸ਼ੇਪ ਆ ਗਈ। ਤੇ ਇਹ ਵੀ ਦੇਖੋ ਕਿੰਨੀ ਵਧੀਆ ਫੋਲਡਿੰਗ ਹੋ ਗਈ ਹੈ। ਇਹੋ ਜਿਹੀਆਂ ਫੋਲਡਿੰਗ ਕਰਕੇ ਤੁਸੀਂ ਆਪਣੇ ਜਿਹੜੇ ਆ ਗਿਫਟ ਪੈਕ ਆ, ਇਹਨਾਂ ਨੂੰ ਹੋਰ ਵੀ ਚਾਰ ਚੰਦ ਲਗਾ ਸਕਦੇ ਹੋ। ਤੇ ਇਹਦੇ ਵਿੱਚ ਕੋਈ ਵੀ ਜ਼ਿਆਦਾ ਮਿਹਨਤ ਦੀ ਜਿਹੜੀ ਲੋੜ ਨਹੀਂ ਹੈਗੀ, ਮਿੰਟਾਂ ਸਕਿੰਟਾਂ ਵਿੱਚ ਇਹ ਜਿਹੜੀ ਆ ਪੈਕਿੰਗ ਆ ਰੈਡੀ ਹੋ ਜਾਂਦੀ ਹੈ। ਤੇ ਹੁਣ ਅਸੀਂ ਨੀਚੋਂ ਜਿਹੜਾ ਵਾ ਇਹਨੂੰ ਅੰਦਰ ਨੂੰ ਇਨਸਰਟ ਕਰ ਲਵਾਂਗੇ। ਤੇ ਇਹ ਜਿਹੜੀ ਪੈਕਿੰਗ ਆ, ਇਹ ਪੈਕ ਹੋਈ ਵੀ ਬਹੁਤ ਸੋਹਣੀ ਲੱਗਦੀ ਹੈ ਤੇ ਦੇਣ ਵਾਲੇ ਦਾ ਵੀ ਮਨ ਖੁਸ਼ ਤੇ ਲੈਣ ਵਾਲੇ ਦਾ ਵੀ ਦਿਲ ਖੁਸ਼ ਹੋ ਜਾਂਦਾ ਹੈ। ਦੇਖੋ ਕਿੱਡੀ ਵਧੀਆ ਗੁੱਡ ਲੁਕਿੰਗ ਸਾਹਮਣੇ ਆ ਰਹੀ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜੀ ਅਸੀਂ ਇਹਨਾਂ ਨੂੰ ਅਲੱਗ-ਅਲੱਗ ਲੁੱਕ ਦੇ ਸਕਦੇ ਹਾਂ। ਇੱਕ ਜਿਹੜੀ ਸ਼ਰਟ ਪੈਂਟ ਤੋਂ ਅਸੀਂ ਕਿੰਨੀਆਂ ਲੁੱਕ ਕ੍ਰੀਏਟ ਕਰ ਦਿੱਤੀਆਂ, ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜੀ ਵੀ ਤੁਹਾਨੂੰ ਜਿਹੜੀ ਪੈਕਿੰਗ ਆ ਉਹ ਪਸੰਦ ਆਵੇ, ਉਹ ਤੁਸੀਂ ਜਿਹੜੀ ਆ ਉਹ ਕਰ ਸਕਦੇ ਹੋ। ਤੇ ਜੇ ਤੁਸੀਂ ਕਮੈਂਟ ਕਰਕੇ ਵੀ ਦੱਸਣਾ ਕਿ ਕਿਹੜਾ ਤਰੀਕਾ ਸਾਨੂੰ ਸਭ ਤੋਂ ਵਧੀਆ, ਬੈਟਰ, ਬੈਸਟ ਲੱਗਿਆ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ। ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਣਾ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।